ਮੈਂ ਆਪਣੇ ਸਾਲੇ ਤੋਂ ਤੇ ਆਪਣੀ ਸੱਸ ਤੋਂ ਦੁਖੀ ਹੋ ਕੇ ਡੀਟੀ ਦਵਾਈ ਪੀ ਲਈ ਆ। ਕੀ ਕਰਾਂ, ਸਰਕਾਰਾਂ ਨਹੀਂ ਕੀ ਕੰਮ ਦੀਆਂ, ਸਰਕਾਰਾਂ ਨਹੀਂ ਕੀ ਕੰਮ ਦੀਆਂ, ਸਾਡੀਆਂ ਇਨਸਾਫ ਨਹੀਂ ਦਵਾ ਸਕਦੀਆਂ। ਮੈਨੂੰ ਪੁਲਿਸ ਵਾਲਿਆਂ ਨੇ, ਸਿਟੀ ਥਾਣੇ ਵਾਲਿਆਂ ਨੇ ਬੜਾ ਦੁੱਖ ਦਿੱਤਾ। ਮੇਰੇ ਕੋਲ ਪੰਦਰਾਂ ਲੱਖ ਰੁਪਇਆ ਮੰਗਦੀਆਂ ਸੀ।
ਮੇਰੇ ਸੱਸ ਨੇ ਤੇ ਮੈਨੂੰ ਸਾਲੇ ਨੇ ਸਾਲੇ ਨੇ ਤੰਗ ਇੰਨਾ ਕੀਤਾ ਪਿਆ ਨਾ, ਪਤਾ ਕੀ ਦੱਸਾਂ, ਕੀ ਦੱਸਾਂ। ਇਹਨਾਂ ਨੇ ਮੇਰੇ ਕੋਲ ਸੱਠ ਲੱਖ ਰੁਪਇਆ ਮੰਗਿਆ ਪਿਆ। ਮੈਂ ਕੀ ਕਰਾਂ, ਕੀ ਕਰਾਂ? ਮਰ ਗਿਆ ਮੈਂ ਅੱਜ, ਮਾਰਨ ਮਰਨ ਲੱਗਾ, ਅੱਜ ਮੈਂ ਮਰਨ ਲੱਗਾ। ਬਾਕੀ ਪੁਲਿਸ ਪ੍ਰਸ਼ਾਸਨ ਮੇਰਾ ਹੈਲਪ ਕਰੇ ਤੇ ਮੇਰੇ ਤਾਏ ਚਾਚੇ ਮੇਰਾ ਹੈਲਪ ਕਰੇ। Okay, bye.
ਬੇਟੇ ਨੇ ਰਾਤ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ ਜੀ।
ਕਿਉਂ ਖਾਧੀ, ਪਤਾ ਲੱਗਾ ਕਾਰਨ ਦਾ?
ਹਾਂਜੀ, ਸੱਸ ਨਾਲ ਤੇ ਉਹਦੇ ਨਾਲ ਸੱਸ ਨਾਲ ਲੜ ਕੇ ਆਇਆ ਜੀ ਸਹੁਰੇ।
ਕਿੱਥੇ ਵਿਆਹ ਸੀ?
ਇਹ ਰਾਮਨਗਰ ਹੀ, ਬਟਾਲੇ ਦੇ ਵਿੱਚ ਐਚਲੀ ਗੇਟ।
ਅੱਛਾ, ਇੱਥੇ ਵਿਆਹ ਹੈ।
ਹਾਂਜੀ।
ਸਹੁਰੇ ਤੋਂ ਤੰਗ ਆ ਕੇ ਖਾਧੀ?
ਹਾਂਜੀ, ਸੱਸ ਸਹੁਰੇ ਤੋਂ ਤੰਗ ਕਰ ਕੇ।
ਕੋਈ ਗੱਲਬਾਤ ਅੱਗੇ ਕਿ- ਕਰਦਾ ਰਿਹਾ ਸੀ ਤੁਹਾਡੇ ਨਾਲ ਕਿ ਕੀ ਤੰਗੀ ਪਰੇਸ਼ਾਨੀ?
ਹਾਂਜੀ, ਆਂਦਾ ਮੈਨੂੰ ਬਹੁਤ ਤੰਗ ਕਰਦੀ ਮੇਰੀ ਸੱਸ ਤੇ ਮੇਰਾ ਸਾਲਾ, ਬੜੀਆਂ ਗੰਦੀਆਂ ਗਾਲਾਂ ਕੱਢਦੇ ਜਦੋਂ ਮੈਂ ਜਾਂਦਾ ਉਹਨਾਂ ਕੋਲ। ਹਾਂਜੀ।
ਤੇ ਘਰ ਦੀ ਇੱਥੇ ਰਹਿੰਦੀ ਕਿ ਉੱਥੇ ਰਹਿੰਦੀ?
ਨਹੀਂ, ਉੱਥੇ ਹੀ ਹੋਵੇ, ਉਹਨੂੰ ਵੀ ਅੱਠ ਮਹੀਨੇ ਹੋ ਗਏ ਆ।
ਤੇ ਤੰਗ ਪਰੇਸ਼ਾਨ ਕਿਉਂ ਕਰਦੇ ਸੀ ਇਹਨੂੰ ਬੇਟੇ ਨੂੰ?
ਇਹਦੇ ਕੋਲ ਪੈਸੇ ਤੇ ਮੰਗਦੇ। ਹਾਂਜੀ।
ਇਹਨੂੰ ਕੀ ਗੱਲ ਹੈ?
ਇਹਨੂੰ ਭਾਜੀ ਉਹ ਛੇ ਮਹੀਨੇ ਹੋ ਗਏ ਵਹੁਟੀ ਗਈ ਨੂੰ ਤੇ ਜਿ- ਲੈ- ਛੱਡਣਾ ਨਹੀਂ ਸੀ ਚਾਹੁੰਦਾ। ਧੀ ਐਡੀ ਵੱਡੀ ਨਿੱਕੀ ਜੀ, ਬੜੀ ਸੋਹਣੀ ਸੁਨੱਖੀ ਕਿਤੇ। ਆਂਦਾ ਮੈਂ ਮਰ ਵੀ ਜਾਊਂ ਤੇ ਮੈਂ ਕੁੜੀ ਨਹੀਂ ਆਪਣੀ ਛੱਡਣੀ। ਅਸੀਂ ਤਾਂ ਬਥੇਰਾ ਆਂਦੇ ਵੀ ਛੱਡ ਦੇ ਤੇ ਇਹੋ ਜਿਹੀਆਂ ਜਨਾਨੀਆਂ, ਤੇ ਨਹੀਂ ਮੰਨਦਾ ਸਾਡੀ। ਪਤਾ ਨਹੀਂ ਹੁਣ ਉਹਨਾਂ ਨੇ ਕੀ ਇਹਨੂੰ ਉਧਰ ਖਾਣਾ ਪਹੁੰਚਾਉਣ ਜਾਂਦਾ ਸੀ ਕੁੜੀ ਦਾ, ਦੁੱਧ ਹੀ ਲਾਇਆ ਸੀ, ਦੁੱਧ ਵੀ ਲੈ ਕੇ ਦਿੰਦਾ ਸੀਗਾ।
ਅੱਗੇ ਵੀ ਇਦਾਂ ਪਰੇਸ਼ਾਨੀ ਕਰ?
ਅੱਗੇ ਅਸੀਂ ਚਾਰ ਅੱਗੇ ਤੇ ਜਾਂਦੀ ਸੀ ਮਾੜਾ ਮੋਟਾ ਲੜ ਕੇ ਤੇ ਅਸੀਂ ਲੈ ਆਉਂਦੇ, ਮੈਂ ਜਾਣਾ, ਮੇਰੇ ਭਰਾ ਨੇ ਜਾਣਾ, ਮੇਰਾ ਭਤੀਜਾ ਜਾਂਦਾ ਸੀ, ਅਸੀਂ ਲੈ ਕੇ ਆ ਜਾਣਾ। ਚਾਰ ਪੰਜ ਵਾਰੀ ਅਸੀਂ ਭਾਜੀ ਗਏ ਲੈਣ ਤੇ ਅਸੀਂ ਹੱਥੋਂ ਗਲਤੀ ਹੋ ਗਈ ਜਿਹੜੀ ਪਹਿਲੇ ਦਿਨ ਸਾਡੇ ਘਰ ਮਾਂ ਲੈ ਕੇ ਆ ਗਈ ਤੇ ਅਸੀਂ ਗੱਲ ਨਾ ਲਾ ਲਈ। ਉਹ ਗਲਤੀ ਨੇ ਅੱਜ ਸਾਨੂੰ ਕਿੱਥੇ ਪਹੁੰਚਾਤਾ।
ਕੀ ਮੰਗ ਕੀ ਕਰਦੇ, ਮੰਗ ਕੀ ਕਰਦੇ ਮੈਂ ਕਿਹਾ?
ਮੰਗ ਕਰਦੇ ਆ ਵੀ ਉਹ ਟੱਬਰ ਨੂੰ ਚੰਗੀ ਸਜ਼ਾ ਹੋਣੀ ਚਾਹੀਦੀ ਵਿੱਚੇ ਵਹੁਟੀ ਨੂੰ, ਤੇ ਬੱਚੀ ਜਿਹੜੀ ਸਾਨੂੰ ਦੇ ਦਿਓ, ਸਾਡੇ ਸ਼ਿੰਦੇ ਦੀ ਨਿਸ਼ਾਨੀ ਸਾਨੂੰ ਦੇ ਦਿਓ। ਧੀ ਪਿੱਛੇ ਮਰਿਆ, ਧੀ ਪਿੱਛੇ ਮਰਿਆ। ਇਤਾਂ ਦਾ ਪਿਓ ਮੈਂ ਨਹੀਂ ਕਦੇ ਦੁਨੀਆ ਤੇ ਵੇਖਿਆ। ਮੇਰੀ ਵੀ ਇੰਨੀ ਉਮਰ ਹੋ ਗਈ ਆ ਸੱਠ ਪੈਂਹਠ ਸਾਲ ਦੀ, ਜਦੋਂ ਇਹ ਸਮਝਾਉਂਦੇ ਹਾਂ, ਨਹੀਂ ਭੂਆ ਮੈਂ ਆਪਣੀ ਕੁੜੀ ਨਹੀਂ ਰੋਲਣ ਦੇਣੀ, ਅੱਜ ਰੋਲਦੀ ਛੱਡ ਗਿਆ।
ਅੱਜ ਰੋਲਦੀ ਛੱਡ ਗਿਆ।
ਹਾਂਜੀ, ਇਤਲਾਹ ਮਿਲੀ ਸੀ ਕਿ ਸੁਰਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਹਰਨਾਮ ਨਗਰ ਨ- ਨਜ਼ਦੀਕ ਰੇਲਵੇ ਸਟੇਸ਼ਨ ਬਟਾਲਾ, ਜਿਹਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਆ। ਮੌਕੇ ਤੇ ਪਹੁੰਚੇ ਆ, ਮਲਾਇਆ ਮੌਕਾ ਕਰ ਲਿਆ ਵਾ, ਜੋ ਬਿਆਨ ਲਿਖਾਉਣਗੇ ਬਿਆਨਾਂ ਦੇ ਅਨੁਸਾਰ ਕਾਰਵਾਈ ਅਮਲ ਚ ਲੈਂਦੀ ਹੈ ਜੀ।
ਇੱਕ ਵੀਡੀਓ ਨਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਆਤਮ ਹੱਤਿਆ ਕਰਨ ਤੋਂ ਪਹਿਲਾਂ ਦੀ, ਠੀਕ ਹੈ, ਜਿਸ ਵਿੱਚ ਬਟਾਲਾ ਸਿਟੀ ਪੁਲਿਸ ਦੇ ਉੱਤੇ ਵੀ ਆਰੋਪ ਲਾ ਰਹੇ ਨੇ ਕਿ ਮੈਂ ਪੁਲਿਸ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਰਿਹਾ।
ਅਜੇ ਮੈਂ ਵੇਖੀ ਨਹੀਂ ਆ, ਜਦੋਂ ਵੇਖਾਂਗੇ ਫਿਰ।
ਸਹੁਰਿਆਂ ਦੇ ਤਾਂ ਲਾ ਰਹੇ ਕਿ ਕਿਸ ਤਰੀਕੇ ਨਾਲ ਵੇਖਿਆ, ਸਹੁਰਿਆਂ ਦੇ ਵੀ ਆਰੋਪ ਲਾ ਰਿਹਾ ਨਾਲ।
ਇਹਨਾਂ ਨਾਂ ਦੱਸ ਰਿਹਾ ਜੇ ਬਿਆਨ ਲਿਖਣਾ, ਬਿਆਨ ਲਿਖ ਕੇ ਮੌਕੇ ਤੇ ਪਹੁੰਚ ਗਿਆ, ਬਿਆਨ ਲਿਖ ਕੇ ਜੋ ਬਿਆਨ ਦੇਣਗੇ ਕਾਰਵਾਈ ਕੀਤੀ ਹੈ।